ਇਹ ਸਾਡੀ ਮਸ਼ੀਨ ਆ ਜਿਹੜੀ ਇੱਕ ਵਾਰ ਦੇ ਵਿੱਚ ਸੱਤਰ ਪਸ਼ੂਆਂ ਦਾ ਖਾਣਾ ਤਿਆਰ ਕਰਦੀ ਆ ਤੇ ਪੰਦਰਾਂ ਤੋਂ ਵੀਹ ਮਿੰਟ ਦੇ ਵਿੱਚ ਇਹ ਮਿਕਸ ਕਰ ਦਿੰਦੀ ਆ ਸਾਰਾ ਕੁਝ। ਸਰਕਾਰ ਨੇ ਇਹਦੇ ਉੱਤੇ ਪੰਜਾਹ ਪਰਸੈਂਟ ਸਬਸਿਡੀ ਦਿੱਤੀ ਹੈ ਕਿਸਾਨ ਨੂੰ। ਜੇ ਮੰਨ ਲਓ ਮਸ਼ੀਨ ਪੰਜ ਲੱਖ ਰੁਪਏ ਦੀ ਆ ਤਾਂ ਉਹ ਮਸ਼ੀਨ ਢਾਈ ਲੱਖ ਰੁਪਏ ਦੇ ਵਿੱਚ ਕਿਸਾਨ ਨੂੰ ਮਿਲ ਜਾਂਦੀ ਆ। ਇਸ ਮਸ਼ੀਨ ਦੇ ਇੰਨੇ ਵਧੀਆ ਰਿਜ਼ਲਟ ਆਏ ਨੇ ਕਿ ਪਸ਼ੂਆਂ ਨੇ ਇਸ ਮਸ਼ੀਨ ਦਾ ਚਾਰਾ ਖਾਣ ਤੋਂ ਬਾਅਦ ਉਹਨਾਂ ਦਾ ਦੁੱਧ ਵਧਿਆ ਹੈ ਤੇ ਕਿਸਾਨ ਭਰਾਵਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋ ਰਿਹਾ ਇਸ ਮਸ਼ੀਨ ਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੀਡੀਐਫ ਦੇ ਮੇਲੇ ਵਿੱਚ ਰਾਮਗੜ੍ਹੀਆ ਇੰਜੀਨੀਅਰਿੰਗ ਵਰਕਸ ਦੀ ਸਟਾਲ ਤੇ ਅਸੀਂ ਆਏ ਹੋਏ ਹਾਂ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿਉਂਕਿ ਇਹ T M R machine ਪੇਸ਼ ਕਰ ਰਹੇ ਨੇ ਅੱਜ ਮੇਲੇ ਵਿੱਚ। ਸਰ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਨਾਂ ਕੀ ਹੈ ਜੀ?
ਮੇਰਾ ਨਾਮ ਸਰ ਸਤਵਿੰਦਰ ਸਿੰਘ ਹੈ ਜੀ।
ਕੰਪਨੀ 'ਚ ਸਰ ਤੁਹਾਡੀ ਡੈਜ਼ਿਗਨੇਸ਼ਨ ਕੀ ਹੈ ਜੀ?
ਸਰ ਮੈਂ ਮੈਨੇਜਰ ਹਾਂ ਜੀ ਇਹਦੇ ਵਿੱਚ ਕੰਪਨੀ 'ਚ।
ਓਕੇ ਜੀ, ਤੇ T M R machine ਦੀ ਲੋੜ ਕਿਉਂ ਪਈ ਤੇ ਪਹਿਲਾਂ ਕਿਹੜੀ ਪ੍ਰੋਬਲਮ ਹੈ ਕਿਸਾਨਾਂ ਨੂੰ ਜਿਹੜੀ ਆਉਂਦੀ ਹੈ ਉਹ ਦੱਸੋ, ਫਿਰ ਇਹ ਮਸ਼ੀਨ ਕਿਵੇਂ ਹੱਲ ਕਰੂਗੀ ਉਹਦਾ ਉਹ ਦੱਸੋ ਫਿਰ ਉਸ ਤੋਂ ਬਾਅਦ।
ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹੂੰਗਾ ਤੁਹਾਨੂੰ, ਜਿਹੜੀ ਇਹ ਸਾਡੀ T M R machine ਹੈ, ਪਹਿਲਾਂ ਕੀ ਹੁੰਦਾ ਸੀਗਾ, ਜਦੋਂ ਫਾਰਮਰ ਜਿਹੜੇ ਸੀਗੇ ਡੰਗ ਆਪਣੇ ਪਸ਼ੂਆਂ ਨੂੰ ਜਦੋਂ ਚਾਰਾ ਲਾਉਂਦੇ ਆਪਾਂ ਪਾਉਣਾ ਹੈ, ਉਹਦੇ ਵਿੱਚ ਪੰਜ ਪੰਜ ਛੇ ਛੇ ਬੰਦਿਆਂ ਦਾ ਕੰਮ ਹੋ ਜਾਂਦਾ ਸੀਗਾ ਵੀ ਕੱਖ ਚੱਕ ਕੇ ਪਾਉਣੇ, ਰਲਾਉਣੇ ਤੇ ਫਿਰ ਕੱਲੇ ਕੱਲੇ ਪਸ਼ੂ ਨੂੰ ਜਾ ਕੇ ਪਾਉਣਾ, ਇਹ ਬਹੁਤ ਵੱਡੀ ਸਮੱਸਿਆ ਸੀਗੀ।
ਵੀ ਕੁੱਲ ਮਿਲਾ ਕੇ ਗੱਲ ਹੈ ਵੀ ਲੇਬਰ ਦੀ ਸਮੱਸਿਆ
ਲੇਬਰ ਦੀ ਬਹੁਤ ਜ਼ਿਆਦਾ ਸਮੱਸਿਆ ਸੀਗੀ। ਤੇ ਉਸ ਤੋਂ ਬਾਅਦ ਅਸੀਂ ਇਸ ਮਸ਼ੀਨ ਦਾ ਹੱਲ ਕੱਢਿਆ, ਉਹਨਾਂ ਦੀ ਲੇਬਰ ਦਾ ਜਿਹੜੀ ਘੱਟ ਪਵੇ ਉਹਨਾਂ ਨੂੰ ਲੇਬਰ। ਜਿਹੜੀ ਹੁਣ ਇਹ ਸਾਡੀ ਮਸ਼ੀਨ ਹੈ, ਤੁਸੀਂ ਦੇਖ ਰਹੇ ਹੋ T M R machine ਹੈ, ਅਸੀਂ ਇਹਨੂੰ ਟੋਟਲ ਮਿਕਸ ਰਾਸ਼ਨ ਕਹਿੰਦੇ ਨੇ ਇਹਨੂੰ।
ਹਾਂਜੀ।
ਇਹਦੇ ਵਿੱਚ ਕੋਈ ਵੀ ਇਹਦੇ 'ਚ ਪਸ਼ੂਆਂ ਦਾ ਚਾਰਾ ਮਿਕਸ ਕਰਕੇ ਉਹਨਾਂ ਨੂੰ ਆਟੋਮੈਟਿਕ ਇਹ ਮਸ਼ੀਨ ਪਾਉਂਦੀ ਆ।
ਓਕੇ।
ਇਸ ਨੂੰ ਸਿਰਫ ਦੋ ਬੰਦੇ ਇਸ ਮਸ਼ੀਨ ਨਾਲ ਘੱਟੋ ਘੱਟ ਨਹੀਂ ਤਾਂ ਰੋਜ਼ਾਨਾ ਸੌ ਪਸ਼ੂ ਨੂੰ ਦੋ ਵਾਰੀ ਦਿਨ 'ਚ, ਦੋ ਵਾਰੀ ਵੀ, ਤਿੰਨ ਵਾਰੀ ਵੀ ਪਾ ਸਕਦੇ ਨੇ। ਇਸ ਦਾ ਇੰਨਾ ਫਾਇਦਾ।
ਓਕੇ।
ਹਾਂਜੀ।
ਤੇ ਜਿਹੜਾ ਪਸ਼ੂਆਂ ਲਈ ਆਹਾਰ ਤਿਆਰ ਹੁੰਦਾ ਹੈ, ਉਹਦੇ 'ਚ ਹੈਲਪ ਕਰਦੇ ਆ ਉਹਨੂੰ ਮਿਕਸਡ ਕਰਨ 'ਚ?
ਕਰਦੀ ਆ ਜੀ। ਜਿਵੇਂ ਤੁਸੀਂ ਸਾਈਲੇਜ ਵਗੈਰਾ ਹੋ ਗਿਆ, ਤੁਹਾਡੀ ਤੂੜੀ ਹੋ ਗਈ, ਤੁਹਾਡੀ ਫੀਡ ਹੋ ਗਈ, ਤੁਸੀਂ ਸਾਰੀ ਚੀਜ਼ ਇਹਦੇ ਵਿੱਚ ਇੱਕੋ ਵਾਰੀ 'ਚ ਮਿਕਸ ਕਰਦੀ ਹੈ ਇਹ। ਇਹ ਸਾਡੀ ਮਸ਼ੀਨ ਆ ਜਿਹੜੀ ਇੱਕ ਵਾਰ ਦੇ ਵਿੱਚ ਸੱਤਰ ਪਸ਼ੂਆਂ ਦਾ ਖਾਣਾ ਤਿਆਰ ਕਰਦੀ ਆ, ਕਹਿਣ ਦਾ ਮਤਲਬ ਮੇਰਾ।
ਓਕੇ।
ਹਾਂਜੀ, ਤੇ ਪੰਦਰਾਂ ਤੋਂ ਵੀਹ ਮਿੰਟ ਦੇ ਵਿੱਚ ਇਹ ਮਿਕਸ ਕਰ ਦਿੰਦੀ ਆ ਸਾਰਾ ਕੁਝ। ਤੇ ਅਸੀਂ ਇਸ ਮਸ਼ੀਨ ਨੂੰ ਇਸ ਵਾਰ ਫੇਰ ਮੇਲੇ ਤੇ ਲੈ ਕੇ ਆਏ ਹਾਂ। ਅਸੀਂ ਪਹਿਲਾਂ ਵੀ ਲਾਉਂਦੇ ਆ, ਇਸ ਦਾ ਸਾਨੂੰ ਬਹੁਤ ਰਿਸਪੌਂਸ ਹੈ ਤੇ ਜਿਹੜੇ dairy ਦੇ ਕਿਸਾਨ ਭਰਾ ਨੇ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਫਾਇਦਾ ਮਿਲਿਆ, ਬੈਨੀਫਿਟ ਮਿਲ ਰਿਹਾ ਇਸ ਚੀਜ਼ ਦਾ। ਇਸ ਮਸ਼ੀਨ ਦੇ ਇੰਨੇ ਵਧੀਆ ਰਿਜ਼ਲਟ ਆਏ ਨੇ ਕਿ ਪਸ਼ੂਆਂ ਨੇ ਇਸ ਮਸ਼ੀਨ ਦਾ ਚਾਰਾ ਖਾਣ ਤੋਂ ਬਾਅਦ ਉਹਨਾਂ ਦਾ ਦੁੱਧ ਵਧਿਆ ਹੈ ਤੇ ਕਿਸਾਨ ਭਰਾਵਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋ ਰਿਹਾ ਇਸ ਮਸ਼ੀਨ ਦਾ। ਇਹ ਮਸ਼ੀਨ ਤੁਸੀਂ ਮੰਨ ਕੇ ਚੱਲੋ ਵੀ ਪੰਜ ਲੱਖ ਤੋਂ ਉੱਪਰ ਹੀ ਪੈਂਦੀ ਆ, ਪਰ ਕੀ ਹੈ ਹੁਣ ਇਹਦੇ ਵਿੱਚ ਇਹ ਸਾਡੀ ਮਸ਼ੀਨ ਅਪਰੂਵਡ ਹੈ, ਗੌਰਮੈਂਟ ਤੋਂ ਪਾਸ ਹੈ ਤੇ ਸਰਕਾਰ ਨੇ ਇਹਦੇ ਉੱਤੇ ਪੰਜਾਹ ਪਰਸੈਂਟ ਸਬਸਿਡੀ ਦਿੱਤੀ ਹੈ ਕਿਸਾਨ ਨੂੰ। ਜੇ ਮੰਨ ਲਓ ਮਸ਼ੀਨ ਪੰਜ ਲੱਖ ਰੁਪਏ ਦੀ ਆ ਤਾਂ ਉਹ ਮਸ਼ੀਨ ਢਾਈ ਲੱਖ ਰੁਪਏ ਦੇ ਵਿੱਚ ਕਿਸਾਨ ਨੂੰ ਮਿਲ ਜਾਂਦੀ ਆ। ਤੇ ਇਹ ਘੱਟੋ ਘੱਟ ਵੀ ਕਿਸਾਨ ਲਵੇ ਸੱਤ ਅੱਠ ਸਾਲ ਇਹਨੂੰ ਕੁਝ ਨਹੀਂ ਹੁੰਦਾ। ਤੁਸੀਂ ਹੁਣ ਸੱਤ ਅੱਠ ਸਾਲ ਨਾਲ ਜੇ ਲੇਬਰ ਵਾਲੇ ਨਾਲ ਕੰਪੈਰੀਜ਼ਨ ਕਰਦੇ ਹੋ ਤਾਂ ਇਹ ਮਸ਼ੀਨ ਉਸ ਤੋਂ ਵੀ ਘੱਟ ਪੈਂਦੀ ਆ ਉਹਨਾਂ ਨੂੰ। ਤੇ ਇਹਦੇ ਵਿੱਚ ਹੋਰ ਵੀ ਇੱਕ ਗੱਲ ਕਹਿਣ ਵਾਲੀ ਸੀਗੀ, ਇਹ ਐਨ ਐਲ ਐਮ ਸਕੀਮ ਚੱਲਦੀ ਆ ਸੈਂਟਰ ਗੌਰਮੈਂਟ ਦੀ, ਉਹ ਹਜੇ ਵੀ ਚੱਲਦੀ ਹੈ। ਜਿਹੜੇ ਕਿਸਾਨ ਭਰਾਵਾਂ ਨੇ ਮਸ਼ੀਨਾਂ ਹੁਣ ਹੋਰ ਲੈਣੀਆਂ ਨੇ, ਜਿਨ੍ਹਾਂ ਨੇ ਹਜੇ ਨਹੀਂ ਲਈਆਂ, ਤਾਂ ਉਹ ਸਾਡੇ ਕੰਟੈਕਟ ਨੰਬਰ ਲੈ ਕੇ ਸਾਡੇ ਨਾਲ ਕੰਟੈਕਟ ਕਰ ਸਕਦੇ ਨੇ ਤੇ ਆਪਾਂ ਉਹਨਾਂ ਦੀ ਇਸ ਮਸ਼ੀਨ ਲੈਣ ਦੇ ਵਿੱਚ ਪੂਰੀ ਹੈਲਪ ਕਰਾਂਗੇ।
ਇਹ ਮਸ਼ੀਨ ਕਿੱਥੋਂ ਲਈ ਜਾ ਸਕਦੀ ਹੈ ਤੇ ਕੰਟੈਕਟ?
ਇਹ ਮਸ਼ੀਨ ਸਾਡੀ ਰਾਮਗੜ੍ਹੀਆ ਇੰਜੀਨੀਅਰਿੰਗ ਵਰਕਸ ਹੈ ਸਾਡੀ ਫਰਮ ਦਾ ਨਾਮ, ਇਹ ਭਾਦਸੋਂ ਦੇ ਵਿੱਚ ਪੈਂਦੀ ਹੈ, ਡਿਸਟ੍ਰਿਕਟ ਹੈਗੀ ਪਟਿਆਲਾ। ਤੇ ਫੋਨ ਨੰਬਰ ਨੇ ਸਾਡੇ ਚੁਰਾਨਵੇਂ ਛੇ ਸੌ ਬੱਤੀ ਪਚਾਨਵੇਂ ਇੱਕ ਸੌ ਤਰਵੰਜਾ ਤੇ ਦੂਸਰਾ ਨੰਬਰ ਚੁਰਾਨਵੇਂ ਇੱਕ ਸੌ ਪਝੱਤਰ ਅਠਾਹਠ ਅੱਠ ਤਰਵੰਜਾ। ਤੇ ਇਹ ਨੰਬਰਾਂ 'ਤੇ ਤੁਸੀਂ ਕੰਟੈਕਟ ਕਰਕੇ ਕੋਈ ਵੀ ਜਾਣਕਾਰੀ ਲੈ ਸਕਦੇ ਹੋ ਸਾਡੇ ਕੋਲੋਂ। ਤੇ ਇੱਕ ਵਾਰੀ ਸਾਡੇ ਤੁਸੀਂ ਫੈਕਟਰੀ ਪਹੁੰਚ ਕੇ ਵੀ ਦੇਖ ਸਕਦੇ ਹੋ, ਬਣਦੀ ਵੀ ਦੇਖ ਸਕਦੇ ਹੋ। ਇੱਕ ਤਾਂ ਇਹਦੇ ਵਿੱਚ ਲੋਡ ਸੈੱਲ ਲੱਗੇ ਹੋਏ ਨੇ ਨੀਚੇ, ਇਸ ਮਸ਼ੀਨ ਦੇ ਥੱਲੇ ਆ ਲੋਡ ਸੈੱਲ ਲੱਗਿਆ ਵਾ।
ਓਕੇ ਓਕੇ
ਇਹ ਜਿੰਨਾ ਵੀ ਆਪਾਂ ਨੇ ਚਾਰਾ ਪਾਉਣਾ ਉਸ ਚਾਰੇ ਨੂੰ ਸਾਰਾ ਆਪਾਂ ਵੰਡ ਕੇ ਪਾ ਸਕਦੇ ਹਾਂ, ਕਿੰਨੇ ਕਿੱਲੋ ਪਾਉਣੀ ਆ, ਕਿੰਨਾ ਕਿੱਲੋ ਚਾਰ ਪਾਉਣਾ, ਕਿੰਨੇ ਕੁਆਂਟਲ ਹੈ, ਸਾਰਾ ਕੁਝ ਇਹ ਬਾਈ weight ਪੈਂਦੀ ਆ।
ਹੂੰ
ਆ ਮੂਹਰੇ ਸਕਰੀਨ ਲੱਗੀ ਹੋਈ ਆ, ਇਹਦੇ ਵਿੱਚ ਇਹ ਸਾਰਾ ਕੁਝ ਮੈਂਸ਼ਨ ਕਰਕੇ ਦੱਸਦੀ ਆ ਵੀ ਇਹਦੇ ਵਿੱਚ ਇਹ ਇੰਨਾ ਮਾਲ ਇਹਦੇ ਵਿੱਚ ਪੈ ਚੁੱਕਿਆ।
ਓਕੇ, ਰੀਡਿੰਗ ਦੱਸਦੀ ਹੈ ਮਤਲਬ ਕੋਲ।
ਹਾਂਜੀ ਹਾਂਜੀ, ਰੀਡਿੰਗ ਦਿੰਦੀ ਆ ਸਾਰੀ।
ਓਕੇ ਓਕੇ, ਠੀਕ ਹੈ।
ਤੇ ਇੱਕ ਇਹ ਆ ਇੱਥੋਂ ਇਹ ਆਪਰੇਟਰ ਹੁੰਦੀ ਆ, ਟਰੈਕਟਰ ਆਪਰੇਟਰ ਮਸ਼ੀਨ ਆ ਇਹ, ਇਸ ਤੋਂ ਸਾਰਾ ਸਿਸਟਮ ਚੱਲਦਾ।
ਓਕੇ ਹੂੰ
ਤੇ ਦੂਜੀ ਇੱਕ ਹੋਰ ਇਹਦੇ ਵਿੱਚ ਖਾਸੀਅਤ ਆ ਵੀ ਇਹਦਾ ਹਾਈਡ੍ਰੋਲਿਕ ਸਿਸਟਮ ਸਾਰਾ ਆਪਣਾ। ਪਹਿਲਾਂ ਬਾਹਰਲੀਆਂ ਮਸ਼ੀਨਾਂ ਆਉਂਦੀਆਂ ਸੀਗੀਆਂ, ਉਹਨਾਂ ਦੇ ਹਾਈਡ੍ਰੋਲਿਕ ਸਿਸਟਮ ਟਰੈਕਟਰ ਤੋਂ ਹੀ ਚੱਲਦੀ ਸੀਗੀ, ਉਹ ਟਰੈਕਟਰ ਦੇ ਆਇਲ ਨਾਲ ਚੱਲਦੀ ਸੀਗੀ।
ਓਕੇ ਹੂੰ ਓਕੇ
ਤੇ ਉਹਦੇ ਵਿੱਚ ਕਿਸਾਨ ਨੂੰ ਪ੍ਰੋਬਲਮ ਆਉਂਦੀ ਸੀ ਵੀ ਕਿਸਾਨ ਕੋਲੇ ਟਰੈਕਟਰ ਛੋਟਾ ਹੁੰਦਾ ਸੀ ਤੇ ਉਹਨੂੰ ਇਸ ਮਸ਼ੀਨ ਬਾਰੇ ਉਸ ਚੱਲਦੀ ਨਹੀਂ ਸੀਗੀ ਉਹਦੇ ਨਾਲ।
ਹੂੰ ਹੂੰ
ਤੇ ਅਸੀਂ ਫਿਰ ਇਹ ਸਿਸਟਮ ਬਦਲ ਕੇ ਪੰਪ ਇਸ ਮਸ਼ੀਨ ਦੇ ਅੰਦਰ ਹੀ ਕਰਤਾ ਤੇ ਇਸ ਨਾਲ ਹੁਣ ਕੋਈ ਦਿੱਕਤ ਨਹੀਂ ਆਉਂਦੀ।
ਠੀਕ
ਸਾਰਾ ਸਿਸਟਮ ਇਹਦਾ ਆਪਾਂ ਸਿਰਫ ਟਰੈਕਟਰ ਦੀ ਪੀਟੀਓ ਸ਼ਾਫਟ ਚਲਾਉਣੀ ਹੈ।
ਠੀਕ ਹੈ। ਉਸ ਤੋਂ ਇਲਾਵਾ?
ਹਾਂਜੀ, ਉਸ ਤੋਂ ਇਲਾਵਾ ਅਸੀਂ ਇਹਦੇ ਵਿੱਚ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਂਦੇ ਆ, ਸਟੇਨਲੈਸ ਸਟੀਲ ਵੀ ਵਰਤਦੇ ਹਾਂ ਅਸੀਂ ਇਹਦੇ ਵਿੱਚ।
ਓਕੇ, ਇਹ
ਹਾਂਜੀ, ਉਹ ਦੇਖੋ, ਅਸੀਂ ਸਟੇਨਲੈਸ ਸਟੀਲ ਦੀ ਇੱਕ ਕਾਂਤ ਲਾਉਂਦੇ ਆ।
ਠੀਕ ਹੈ ਜੀ।
ਇੱਥੋਂ ਹੀ ਇਹ ਥੋੜਾ ਜਿਹਾ ਘਸਦਾ ਤੇ ਖਿੱਚਣ ਦੇ ਮਾਲ ਦੇ ਵਿੱਚ ਇੱਥੇ ਹੀ ਇਹਦੀ ਵੱਧ ਘਸਾਈ ਹੁੰਦੀ ਹੈ, ਪਰ ਹੁਣ ਜਿੱਥੇ ਅਸੀਂ ਸਟੀਲ ਲਾਤੀ ਅਸੀਂ ਉਹ ਵੀ ਪ੍ਰੋਬਲਮ ਖਤਮ ਕਰਤੀ ਇਹਦੀ।
ਹੂੰ ਓਕੇ।
ਹੁਣ ਇਹ ਵੀ ਲੰਬੀ ਲਾਈਫ ਚੱਲਣ ਵਾਲੀ ਚੀਜ਼ ਬਣ ਗਈ।
ਕਿਸੇ ਕਿਸਾਨ ਵੀਰ ਨੇ ਜਾਂ dairy ਫਾਰਮਰ ਨੇ ਮਸ਼ੀਨ ਲੈ ਲਈ ਤੁਹਾਡੇ ਤੋਂ, ਪਰ ਮਸ਼ੀਨ ਲੈਣ ਤੋਂ ਬਾਅਦ ਵੀ ਦਿੱਕਤਾਂ ਆਉਂਦੀਆਂ ਨੇ, ਸਰਵਿਸ ਦੀ ਗੱਲ, ਆਇਲਿੰਗ ਦੀ ਗੱਲ,
ਬਿਲਕੁਲ ਬਿਲਕੁਲ ਬਿਲਕੁਲ। ਸਾਨੂੰ ਉਹ ਜਦੋਂ ਵੀ ਸਾਨੂੰ ਕੋਈ ਕਸਟਮਰ ਫੋਨ ਕਰਦਾ, ਉਹ ਤੋਂ ਅਸੀਂ ਟਾਈਮ ਲੈ ਕੇ ਜਦੋਂ ਵੀ ਸਾਨੂੰ ਫੋਨ ਕਰਦੇ ਨੇ, ਅਸੀਂ ਤੁਰੰਤ ਕਾਰਵਾਈ ਕਰਦੇ ਹਾਂ ਉਹਨਾਂ ਦੀ ਗੱਲ ਦੀ ਵੀ ਕਿਹੜੀ ਪ੍ਰੋਬਲਮ ਆ, ਤੇ ਉਹਨੂੰ ਅਸੀਂ ਹੱਲ ਕਰਦੇ ਹਾਂ ਅਗਲੇ ਦਾ ਜੋ ਵੀ ਕੰਮ ਹੁੰਦਾ ਉਹਨਾਂ ਦਾ।
ਵੀ ਇਹ ਨਹੀਂ ਵੀ ਮਸ਼ੀਨ ਇੱਕ ਵਾਰ ਸੇਲ ਕਰਤੀ ਤਾਂ।
ਉਹਨਾਂ ਦੇ ਫਾਰਮਰ ਨਾ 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 ਉਹ ਕੰਮ ਨਹੀਂ ਜੀ ਚੱਲਦਾ ਹੈਗਾ। ਦੇਖੋ, ਮਸ਼ੀਨ ਦਿੱਤੀ ਆ ਉਹਨਾਂ ਨੇ, ਪੈਸੇ ਲਾਏ ਨੇ, ਆਪਣਾ ਫਰਜ਼ ਹੈ ਇਹ।
ਤੇ ਅਸੀਂ ਉਹਨਾਂ ਦੇ ਫਾਰਮਰ ਤੇ ਜਾ ਕੇ ਉੱਥੇ ਉਹਨਾਂ ਦੇ ਫਾਰਮ ਤੇ ਹੀ ਕੰਮ ਕਰਦੇ ਹਾਂ ਸਾਰਾ।
ਸਰ, ਉਹ ਜਿਹੜੀ ਮਸ਼ੀਨ ਤੁਸੀਂ ਦਿਖਾਈ ਸੀ T M R, ਉਹ ਵੱਡੀ ਸੀ, ਆਹ ਛੋਟੀ ਹੈ। ਇਹ ਮਤਲਬ ਕਿਸ ਪਰਪਸ ਲਈ ਬਣਾਈ ਗਈ ਹੈ ਛੋਟੀ?
ਸਰ ਜੀ, ਇਹ ਅੱਠ ਕਿਊਬਿਕ ਮੀਟਰ ਦੀ ਮਸ਼ੀਨ ਹੈ ਤੇ ਇਹ ਡੇਢ ਕਿਊਬਿਕ ਮੀਟਰ ਦੀ ਮਸ਼ੀਨ ਹੈ।
ਹੂੰ
ਇਸ ਦੇ ਵਿੱਚ ਸਾਡੇ ਕੋਲੇ ਘੱਟੋ ਘੱਟ ਵੀ ਪੰਜ ਛੇ ਮਾਡਲ ਬਣਦੇ ਨੇ।
ਓਕੇ
ਇਸ ਤੋਂ ਸਟਾਰਟ ਹੋ ਜਾਂਦੀ ਹੈ ਇਹ ਡੇਢ ਤੋਂ, ਇਹ ਪੰਜ ਕੁਆਂਟਲ ਮਿਕਸ ਕਰਦੀ ਹੈ ਮਾਲ ਇੱਕ ਵਾਰ 'ਚ।
ਓਕੇ
ਇਹ ਤੋਂ ਬਾਅਦ ਆ ਜਾਂਦੀ ਹੈ ਤਿੰਨ ਕਿਊਬਿਕ ਮੀਟਰ, ਪੰਜ ਕਿਊਬਿਕ ਮੀਟਰ, ਅੱਠ ਕਿਊਬਿਕ ਮੀਟਰ, ਬਾਰਾਂ ਆ ਗਈ ਜੀ, ਸੋਲਾਂ ਆ ਗਈ, ਉਸ ਤੋਂ ਵੀ ਵੱਡੀ ਬਣਦੀ ਹੈ।
ਠੀਕ ਹੈ ਜੀ।
ਤੇ ਸਰ, ਇਹ ਇਸ ਮਸ਼ੀਨ ਨੂੰ ਬਣਾਉਣ ਦਾ ਸਾਡਾ ਇੱਕ ਬਹੁਤ ਮਕਸਦ ਸੀਗਾ, ਜਿਹੜੇ ਛੋਟੇ ਕਿਸਾਨ ਨੇ, ਜਿਨ੍ਹਾਂ ਕੋਲੇ ਪਸ਼ੂ ਘੱਟ ਨੇ ਤੇ ਹਜੇ ਵੱਡਾ T M R ਲੈਣ ਦੀ ਸਮਰੱਥਾ ਨਹੀਂ ਹੈਗੀ, ਤਾਂ ਅਸੀਂ ਇੱਕ ਘੱਟ ਰੇਂਜ ਦੇ ਵਿੱਚ T M R ਤਿਆਰ ਕੀਤੀ ਹੈ, ਜਿਹਦੀ ਸਿਰਫ ਕੀਮਤ ਦੋ ਲੱਖ ਤੀਹ ਹਜ਼ਾਰ ਰੁਪਏ।
ਹੂੰ ਠੀਕ ਹੈ ਜੀ।
ਤੇ ਇਹਦੇ ਉੱਤੇ ਵੀ ਪੰਜਾਹ ਪਰਸੈਂਟ ਸਬਸਿਡੀ ਸਰਕਾਰ ਵੱਲੋਂ ਹੈਗੀ ਹੈ।
ਹੂੰ
ਤੇ ਇਸ ਮਸ਼ੀਨ ਦੇ ਨਾਲ ਤੁਸੀਂ ਤੀਹ ਪਸ਼ੂਆਂ ਦਾ ਕੰਮ ਆਰਾਮ ਨਾਲ ਕਰ ਸਕਦੇ ਨੇ ਕਿਸਾਨ ਵੀਰ।
ਹੂੰ
ਤੇ ਇਸ ਚੀਜ਼ ਦਾ ਵੀ ਉਹਨਾਂ ਨੂੰ ਬਹੁਤ ਜ਼ਿਆਦਾ ਫਾਇਦਾ, ਜਿਹੜੇ ਛੋਟੇ ਕਿਸਾਨ ਨੇ ਵੱਡੀ ਮਸ਼ੀਨ ਨਹੀਂ ਲੈ ਸਕਦੇ ਤਾਂ ਉਹ ਇਹ ਮਾਡਲ ਲੈ ਸਕਦੇ ਨੇ। ਹੁਣ ਸਾਡੇ ਕੋਲੇ ਮੇਲੇ ਤੇ ਇਹ ਤਿੰਨ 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 ਮਸ਼ੀਨਾਂ ਸਾਡੇ ਕੋਲੇ ਇਹ ਬੁੱਕ ਹੋ ਚੁੱਕੀਆਂ ਨੇ।
ਓਕੇ ਓਕੇ
ਉਸ ਤੋਂ ਜ਼ਿਆਦਾ ਫਿਰ ਅਸੀਂ ਪੰਜ ਕਿਊਬਿਕ ਮੀਟਰ ਦੀ ਵਰਤਦੇ ਨੇ।
ਓਕੇ
ਸੱਠ ਤੋਂ ਸੱਤਰ ਪਸ਼ੂਆਂ ਵਾਸਤੇ ਫਿਰ ਅੱਠ ਕਿਊਬਿਕ ਮੀਟਰ ਚੱਲਦੀ ਹੈ ਜੀ।
ਸਿਸਟਮ ਸਾਰਾ ਉਹੀ ਹੈ ਜੋ ਵੱਡੀ 'ਚ ਹੈ?
ਸਿਸਟਮ ਜੋ ਵੱਡੀ ਵਾਲਾ ਸਿਸਟਮ ਸਾਰਾ, ਸਾਰਾ ਸਭ ਕੁਝ ਉਹੀ ਚੀਜ਼ ਹੈ ਜੀ।
ਠੀਕ ਹੈ, ਸਾਰੇ ਬਲੇਡ ਅੰਦਰੋਂ ਜਿਹੜੇ ਮੈਟਲ ਦੇ ਤੁਸੀਂ ਦੱਸੇ ਸੀਗੇ, ਸਟੀਲ ਦੇ।
ਸਾਰਾ ਮਟੀਰੀਅਲ ਸਾਰਾ ਕੁਝ ਉਹੀ ਹੈ ਜੀ, ਇਹਦੇ ਵਿੱਚ ਕੋਈ ਚੇਂਜ ਨਹੀਂ ਹੈਗਾ, ਸਿਰਫ ਮਾਡਲ ਹੀ ਛੋਟਾ ਹੈ।
ਓਕੇ, ਠੀਕ ਹੈ ਸਰ, ਧੰਨਵਾਦ।
ਠੀਕ ਹੈ, thank you ਜੀ।